ਦਰਿਆ ਸਤਲੁਜ ਦੇ ਕੰਢੇ ਤੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਕਿਲ੍ਹੇ ਦਾ ਨਿਰਮਾਣ ਕਰਵਾਇਆ ਤੇ ਇਸ ਕਿਲ੍ਹੇ ਦਾ ਨਾਮ ਰੱਖਿਆ ਗਿਆ ਕਿਲ੍ਹਾ ਹੋਲਗੜ੍ਹ ਸਾਹਿਬ। ਹੋਰਨਾਂ ਕਿਲ੍ਹਿਆਂ ਵਾਂਗ ਕਿਲ੍ਹਾ ਹੋਲਗੜ੍ਹ ਸਾਹਿਬ ਵੀ ਬਹੁਤ ਹੀ ਮਜ਼ਬੂਤ ਕਿਲ੍ਹਾ ਸੀ। ਤਵਾਰੀਖ ਗੁਰੂ ਖਾਲਸਾ ਦੇ ਅਨੁਸਾਰ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਇਸੇ ਧਰਤ ਸੁਹਾਵੀ ਤੇ ਹੋਲਾ ਮਹੱਲਾ ਖੇਡਦੇ ਰਹੇ। ਕਿਲ੍ਹਾ ਹੋਲਗੜ੍ਹ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਤਲੁਜ ਦਰਿਆ ਦੇ ਨਜ਼ਦੀਕ ਤਿਆਰ ਕਰਵਾਇਆ। ਦੁਸ਼ਮਣ ਜਿਸ ਸਮੇਂ ਹਮਲਾ ਕਰਦੇ ਤਾਂ ਇਸ ਕਿਲ੍ਹੇ ਵਿਚਲੇ ਸਿੰਘ ਦੁਸ਼ਮਣਾਂ ਨੂੰ ਮੂੰਹ ਤੋੜਵਾਂ ਜਵਾਬ ਦਿੰਦੇ, ਜਿਸ ਦਾ ਜ਼ਿਕਰ ਗਿਆਨੀ ਗਿਆਨ ਸਿੰਘ ਜੀ ਨੇ ਤਵਾਰੀਖ ਗੁਰੂ ਖਾਲਸਾ ਭਾਗ ਪਹਿਲਾ ਦੇ ਵਿੱਚ ਕੀਤਾ ਏ। ਇਹ ਕਿਲ੍ਹਾ ਪਿੰਡ ਅਗੰਮਪੁਰ ਵਿਖੇ ਸਥਿਤ ਹੈ ਤੇ ਪਿੰਡ ਅਗੰਮਪੁਰ ਨੰਗਲ ਜਾਣ ਵਾਲੀ ਮੁੱਖ ਸੜਕ ਉੱਪਰ ਅਨੰਦਪੁਰ ਸਾਹਿਬ ਤੋਂ ਤਕਰੀਬਨ ਡੇਢ ਕੁ ਕਿਲੋਮੀਟਰ ਦੀ ਵਿੱਥ ਤੇ ਮੌਜੂਦ ਹੈ। ਕਿਲ੍ਹਾ ਲੋਹਗੜ੍ਹ ਤੋਂ ਇਸ ਦਾ ਫਾਸਲਾ ਕਰੀਬ ਇੱਕ ਕਿਲੋਮੀਟਰ ਬਣਦਾ ਏ। ਇੱਕ ਕਿਲੋਮੀਟਰ ਦੀ ਵਿੱਥ ਤੇ ਹੀ ਇੱਥੋਂ ਪੱਛਮ ਵਾਲੇ ਪਾਸੇ ਕਿਲ੍ਹਾ ਫਤਿਹਗੜ੍ਹ ਸਾਹਿਬ ਹੈ। ਇਸ ਤਰ੍ਹਾਂ ਅਨੰਦਪੁਰ ਸਾਹਿਬ ਦੀ ਪੂਰਬੀ, ਦੱਖਣੀ ਅਤੇ ਪੱਛਮੀ ਸੀਮਾ ਇਹਨਾਂ ਤਿੰਨ ਕਿਲ੍ਹਿਆਂ ਦੇ ਨਾਲ ਬਿਲਕੁਲ ਸੁਰੱਖਿਅਤ ਬਣਾ ਦਿੱਤੀ ਗਈ। ਗੁਰੂ ਸਾਹਿਬ ਇਸ ਕਿਲ੍ਹੇ ਵਿੱਚ ਮੁੱਖ ਤੌਰ ਤੇ ਹੋਲੇ ਮਹੱਲੇ ਸਮੇਂ ਸਿੰਘਾਂ ਦੇ ਜੰਗੀ ਕਰਤੱਵ ਕਰਾਇਆ ਕਰਦੇ, ਇਸ ਲਈ ਇਸ ਦਾ ਨਾਂ ਕਿਲ੍ਹਾ ਹੋਲਗੜ੍ਹ ਪੈ ਗਿਆ।
ਇਹ ਕਿਲ੍ਹਾ ਹੋਲਗੜ੍ਹ ਸਾਹਿਬ, ਜਿਹਦਾ ਨਾਮ ਹੀ ਇਸ ਗੱਲ ਦਾ ਪ੍ਰਤੀਕ ਹੈ ਕਿ ਇੱਥੇ ਹੋਲਾ ਮਹੱਲਾ ਖੇਡਿਆ ਜਾਂਦਾ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਭਾਰਤ ਦੀ ਬੁਜ਼ਦਿਲ, ਡਰਪੋਕ ਹੋ ਚੁੱਕੀ ਕੌਮ ਦੇ ਅੰਦਰ ਜਜ਼ਬਾਤ, ਅਣਖ, ਗੈਰਤ ਅਤੇ ਦਲੇਰੀ ਭਰਨ ਦੇ ਲਈ ਬੜਾ ਵੱਡਾ ਯਤਨ ਕੀਤਾ ਔਰ ਸੂਰਬੀਰਾਂ ਦੇ ਅੰਦਰ ਸੂਰਮਤਾ ਸੂਰਮਤਾਈ ਭਰਨ ਦੇ ਵਾਸਤੇ ਜਿੱਥੇ ਜੰਗੀ ਵਾਰਾਂ ਪਿਛਲੇ ਸੂਰਬੀਰਾਂ ਦੇ ਇਤਿਹਾਸ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਪ ਅਤੇ ਆਪਣੇ ਕਵੀ ਜਨਾਂ ਦੇ ਕੋਲੋਂ ਕਲਮਬੰਦ ਕਰਵਾਏ ਸਨ, ਉੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਨਕਲੀ ਯੁੱਧ ਅਭਿਆਸ ਵੀ ਆਰੰਭ ਕੀਤੇ ਸਨ, ਤਾਂ ਜੋ ਜਿਹੜੀ ਸੀ ਉਹ ਸਿੱਖਾਂ ਦੇ ਅੰਦਰ ਯੁੱਧ ਕਲਾ ਜਾਂ ਯੁੱਧ ਕਰਨ ਦੀ ਨੀਤੀ ਜਾਂ ਯੁੱਧ ਕਰਨ ਦੇ ਤਰੀਕੇ ਉਹ ਸਿੱਖੇ ਜਾ ਸਕਣ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੀ ਭਾਰਤ ਦੇ ਅੰਦਰ ਇੱਕ ਬੜੀ ਪ੍ਰਸਿੱਧ ਤਿਉਹਾਰ ਹੋਲੀ ਸੀ, ਜਦੋਂ ਲੋਕ ਇੱਕ ਦੂਜੇ ਦੇ ਉੱਪਰ ਗੰਦ ਪਾ ਕੇ ਜਾਂ ਅਸ਼ਲੀਲ ਹਰਕਤਾਂ ਕਰਕੇ ਉਹ ਲੋਕ ਆਪਣਾ ਮਨੋਰੰਜਨ ਕਰਦੇ ਸਨ। ਸਤਿਗੁਰੂ ਪਾਤਸ਼ਾਹ ਜੀ ਨੇ ਉਸ ਸਮੇਂ ਉਸ ਹੋਲੀ ਨੂੰ ਹੋਲੇ ਮਹੱਲੇ ਦੇ ਰੂਪ ਦੇ ਵਿੱਚ ਇੱਕ ਨਵਾਂ ਸੰਦੇਸ਼, ਨਵਾਂ ਪੈਗਾਮ ਸਤਿਗੁਰੂ ਪਾਤਸ਼ਾਹ ਜੀ ਨੇ ਕੌਮ ਨੂੰ ਬਖਸ਼ਿਸ਼ ਕੀਤਾ।
ਸਤਿਗੁਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਲੀ ਨੂੰ ਹੋਲੇ ਮਹੱਲੇ ਦੇ ਰੂਪ ਦੇ ਵਿੱਚ ਤਬਦੀਲ ਕੀਤਾ। ਇਸ ਅਸਥਾਨ ਤੇ ਭਾਈ ਨੰਦ ਲਾਲ ਜੀ ਬਹੁਤ ਲੰਬਾ ਸਮਾਂ ਰਹੇ ਫਾਰਸੀ ਵਿੱਚ ਗੁਰੂ ਮਹਿਮਾ ਨਾਲ ਭਰਪੂਰ ਰਚਨਾਵਾਂ ਲਿਖਦੇ ਰਹੇ ਅਤੇ ਰਹਿਤਨਾਮਾ ਵੀ ਇੱਥੇ ਹੀ ਲਿਖਿਆ ਗਿਆ। ਇਹਨਾਂ ਲਿਖਤਾਂ ਨੂੰ ਭਾਈ ਨੰਦ ਲਾਲ ਜੀ ਗੁਰੂ ਸਾਹਿਬ ਨੂੰ ਭੇਂਟ ਕਰ ਖੁਸ਼ੀਆਂ ਪ੍ਰਾਪਤ ਕਰਦੇ ਸਨ। ਪਿੰਡ ਅਗੰਮਪੁਰ ਵਿੱਚ ਹੋਣ ਕਰਕੇ ਕਈ ਇਤਿਹਾਸਕਾਰਾਂ ਨੇ ਇਸ ਦਾ ਨਾਮ ਅਗੰਮਗੜ੍ਹ ਵੀ ਲਿਖਿਆ ਏ।